ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ ਚ ਜੋ ਸਾਡੀਆਂ ਨਸਲ ਖੁਸ਼ੀ ਉਹ ਵੱਧ ਰਹੀਆਂ ਸਰਕਾਰਾਂ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀਆਂ ਜਾਂ ਸਾਡੀ ਜਵਾਨੀ ਆ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ ਸਾਡਾ ਪਾਣੀ ਸਾਡੀ ਧਰਤੀ ਸਾਡੀ ਧਰਤੀ ਤੇ ਵੀ ਬੇ ਲੋੜੇ 로ਡ ਕਰ ਕਰਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ ਤੇ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਹਾ ਦੇਣ ਵਾਸਤੇ ਇਹ ਲੋੜ ਆ ਉਹਦੇ ਵਾਸਤੇ ਆਪਾਂ ਇੱਕ ਪਲੇਟਫਾਰਮ ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਆ ਕਿ ਉਹਦੇ ਤੇ ਆਪਾਂ ਸਾਰੇ ਜਾਨੇ ਰਲ ਮਿਲ ਕੇ ਇਕੱਠੇ ਹੋ ਕੇ ਹੰਗਲਾ ਮਾਰੀਏ ਤੇ ਪੰਜਾਬ ਜੋ ਵਾਤਾਵਰਣ ਦੇ ਨਾਂ ਤੇ ਉਹ ਉਹ ਜਿਹੜਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ ਉਹ ਉਦੋਂ ਉਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ ਇਹ ਕਿਉਂਕਿ ਜਿਹੜਾ ਅੱਜ ਕੱਲ ਇਹ ਇਹ ਵਾਦਾ ਪ੍ਰਸਤੀ ਦਾ ਜੋ ਗਿਆ ਕਿਤੇ ਹਰੇਕ ਬੰਦਾ ਚਾਹ ਦੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ ਮੇਰੇ ਖਿਆਲੋਂ ਉੱਚੋਂ ਗੁਰੂ ਦੀ ਸੋਚ ਦੇ ਉਲਟ ਹੈ ਸਾਰੀਆਂ ਚੀਜ਼ਾਂ ਪਰਾਧਵਾਦ ਆਪਾਂ ਨੂੰ ਪਰਾਧਵਾਦ ਦੀ ਮੂਲ ਹੈ ਔਰ ਪਦਾਰਥਵਾਦ ਜਿਹੜਾ ਸਾਡੇ ਅਧਿਆਤਮਵਾਦ ਤੇ ਹਾਵੀ ਨਹੀਂ ਹੋਣਾ ਚਾਹੀਦਾ ਇਸ ਕਰਕੇ ਆਪਾਂ ਨੂੰ ਗੁਰੂਆਂ ਦੀ ਸੋਚ ਤੇ ਇਸ ਚੀਜ਼ ਨੂੰ ਭਰਮ ਨਹੀਂ ਹੋਣਾ ਹੋਣ ਦੇਣਾ ਇਸ ਕਰਕੇ ਆਪਾਂ ਗੁਰੂਆਂ ਦੀ ਸੋਚ ਦੇ ਅਨਸਾਰ ਇਹ ਜੋ ਮਾਡਲ ਆਪਾਂ ਨੂੰ ਸਿਰਜ ਕੇ ਦਿੱਤਾ ਜਾ ਰਿਹਾ ਉਹਤੇ ਆਪਾਂ ਕੰਮ ਕਰੀਏ ਉਹਨੂੰ ਇੱਥੇ ਧਰਤੀ ਤੇ ਲਾਗੂ ਕਰੀਏ ਤੇ ਧਰਤੀ ਨੂੰ ਸਵਰਗ ਬਣਾਉਈਏ ਕਿ ਤਾਂ ਹੀ ਇਹ ਆਪਾਂ ਸਾਰੇ ਜਾਨੇ ਇਹ ਕੁਦਰਤ ਮੁਕੀ ਮਾਡਲ ਆ ਇਹਦੇ ਚ ਇੱਕ ਇਹ ਹੁਣ ਇਨਸਾਨਾਂ ਦਾ ਹੀ ਨਹੀਂ ਨੁਕਸਾਨ ਕਰ ਰਿਹਾ ਇਹ ਜਿਹੜਾ ਹੁਣ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਵਾਸਤੇ ਬੜਾ ਘਾਤਕ ਸਮਾਂ ਆ ਗਿਆ ਬਣਾ ਦਿੱਤਾ ਇਹ ਮਨੁੱਖ ਨੇ ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨਸਾਰ ਫਿਰ ਆਪਾਂ ਉਹਦੇ ਧਰਮ ਵਾਲੇ ਪਾਸੇ ਚੱਲੀਏ ਧਰਮ ਦੇ ਆਧਾਰ 'ਤੇ ਜੋ ਰਾਜ ਆ ਧਰਮੀ ਲੋਕਾਂ ਜੋ ਮੀਰੀ ਪੀਰੀ ਦਾ ਸੰਹਾਰ ਤੇ ਆ ਉਹਦੇ ਅਨਸਾਰ ਆਪਾਂ ਸਾਰੇ ਜਣੇ ਉਹਨਾਂ ਚੀਜ਼ਾਂ ਨੂੰ ਲਾਗੂ ਕਰਕੇ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ ਸਾਡੀ ਨੌਜਵਾਨੀ ਨਸ਼ਿਆਂ ਤੋਂ ਬਾਹਰ ਕੱਢੀ ਆ ਅਸੀਂ ਜੋ ਬੇਲੋੜੀਆਂ ਜ਼ਹਿਰਾਂ ਖੇਤੀ 'ਚ ਪਾ ਰਹੇ ਆ ਉਹਨਾਂ ਨੂੰ ਵੀ ਬਚਾ ਕੇ ਆਪਣੇ ਜਿਹੜੇ ਹੁਣ ਆਪਣੇ ਹਸਪਤਾਲ ਭਰੇ ਪਏ ਆ ਤੇ ਬਿਮਾਰੀਆਂ ਨਾਲ ਅਸੀਂ ਜੂਝ ਰਹੇ ਆ ਇਹ ਸਾਰੀਆਂ ਚੀਜ਼ਾਂ ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਸੁਧਾਰ ਜਿਹੜੇ ਦਿੱਤੇ ਆ ਉਹਤੇ ਕੰਮ ਕਰਕੇ ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਆ ਜਾਓ ਇਹ ਸ਼ੁਰੂਆਤ ਕਰਨ ਜਾ ਰਹੇ ਆ ਅੱਜ ਕਰ ਦਿੱਤੀ ਆਪਾਂ ਉਹਦੇ ਵਾਸਤੇ ਆਪਾਂ ਸਾਰੇ ਜਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਤੁਸੀਂ ਇਸ ਮਹਿਮਦ ਦਾ ਇਸ ਜਥੇਬੰਦੀ ਦਾ ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਅਰੰਭੀਏ ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅਗੇ ਨੂੰ ਕਦਮ ਵਧਾਈਏ ਤੇ ਤਾਂ ਕਿ ਜੋ ਸਾਡੀ ਨੌਜਵਾਨੀ ਜੋ ਸਾਡੀ ਕਿਸਾਨੀ ਸਾਰਿਆਂ ਨੂੰ ਬਚਾ ਸਕੀਏ ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਤੇ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ ਉਹ ਇਹ ਨੂੰ ਇਹਦੇ ਨਾਲ ਜੁੜ ਸਕਦਾ ਹੈ ਉਹ ਇਹ ਫਾਰਮ ਭਰ ਸਕਦਾ ਹੈ ਇਹ ਫਾਰਮ ਭਰ ਕੇ ਬਾਤੋਂ ਬਾਦ ਆਪਾਂ ਕਿਸੇ ਦੇ ਇਸ ਮਹਿਮ ਦਾ ਸਾਹਮਣੂ ਤੇ ਆਪਾਂ ਪੰਜਾਬ ਨੂੰ ਪੰਥ ਨੂੰ ਬਚਾ ਸਕੀਏ ਚਲਦੀ ਕਲਾ ਚਲ ਜਾ ਸਕੀਏ ਇਹਨੀਆਂ ਬੇਨਤੀਆਂ ਕਰਦੇ ਆ ਮੈਂ ਤੁਹਾਡਾ ਬੇਸਤ ਪੈਸੇ ਨੂੰ ਧੰਨਵਾਦ ਕਰਨਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ ਨਾ ਕਿ ਇਤਰਾਫਾ ਕੋ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਆ ਜਾਂ ਇਹੋ ਜਿਹਾ ਕਰਨਾ ਆਪਾਂ ਇਹ ਜਿਹੜਾ ਇਹਦੀ ਮੈਂਬਰਸ਼ਿਪ ਹੈ ਜੀ ਇਹਦੀ 200 ਰੁਪਏ ਦੀ ਮੈਂਬਰਸ਼ਿਪ ਹੈ 20 ਰੁਪਏ ਇਹ ਮੇਰਾ ਖਿਆਲ ਹੈ ਕਿ ਕੋਈ ਜ਼ਿਆਦਾ ਨਹੀਂ ਹੁੰਦੇ ਤੇ ਜੇ ਸਾਰੇ ਜਣੇ ਆਪਾਂ ਵੀ 20 ਰੁਪਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਜਾਈਂਦੇ ਉਹ ਪੂਰੇ ਹੋ ਜਾਣ ਤੇ ਨਾ ਆਪਾਂ ਨੂੰ ਕਿਸੇ ਕੋਲ ਪੈਸਾ ਲੈਣਾ ਪਵੇ ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਦੀਆਂ ਉਹਨਾਂ ਦੇ ਉਹ ਗੱਲਾਂ ਮੰਨੀਆਂ ਪੈਣ ਜੋ ਆਪਣੇ ਸਦਾਤਾਂ ਦੇ ਉਲਟੋ ਹੁਣ ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਆਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਵੱਧ ਨੰਬਰ ਬਣੋਗੇ ਤੇ ਜੋ ਹੋਂ ਵਾਲੇ ਦੋ ਚੰਨਾ ਮਹੀਨੇ ਚ ਆਪਣਾ ਪਾਰਟੀ ਦਾ ਢਾਂਚਾ ਸਾਰ ਸਕੀਏ ਤੇ ਅੱਗੇ ਵਧ ਸਕੀਏ ਤੇ ਹਰ ਕੋਈ ਆਲਸਾ ਨਾ ਦੀ ਤੋ ਜੋ ਜੋ ਇੱਕ ਤਾਹਾਣਾ ਫੈਸਲਾ ਲੈ ਐ ਹਿੰਸੇ ਇੱਕੋ ਪੀੜਾ ਜੋ ਕਿ 84 ਚ ਵਾਪਰਿਆ ਹੋਰ ਵੀ ਕਈ ਵਾਰ ਇਹੋ ਜੀਆਂ ਹਾਰ ਪੈਦਾ ਕੀਤੇ ਜਾ ਰਹੇ ਆ ਤੇ ਜਿੱਥੇ ਵੀ ਕੇ ਉਹਦਾ ਇਹ ਜੋਰ ਪੈਂਦਾ ਉਹ ਇਹੋ ਜੀਆਂ ਚੀਜ਼ਾਂ ਬਹੁਤ ਇੱਕ ਹੋਰਿਆਂ ਤੇ ਇਸ ਕਰਕੇ ਉਹਨਾਂ ਨੇ ਇਹ ਇੱਕ ਇੱਕ ਕਿਤਾਬ ਲਿਖੀ ਆ ਇਹ ਕਿਤਾਬ ਵੀ ਤੁਸੀਂ ਸਾਰੇ ਜਾਣੇ ਪੜੋ ਇਹਦੇ ਚ ਕੀ ਆ ਉਹ ਸਮਝੋ ਕਿ ਅੱਗੇ ਤੋਂ ਇਹ ਇਨ੍ਹਾਂ ਚੀਜ਼ਾਂ ਵਾਸਤੇ ਆਪਾਂ ਕਿਦਾਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੇ ਆ ਕਿ ਜੋ ਇਹੋ ਜਿਹੇ ਹਾਲਾਤ ਆਪਾਂ ਇਹੋ ਜਿਹੇ ਸੰਦੇ ਕੇ ਇਹੋ ਜਿਹੇ ਹਾਲਾਤ ਨਾ ਹੋਣ ਕਿ ਕਿਸੇ ਦਾ ਕੋਈ ਵੀ ਕਿਸੇ ਦਾ ਨੁਕਸਾਨ ਕਰ ਸਕੇ ਆਪਾਂ ਸਰਬੱਤ ਦੇ ਭਲੇ ਦੀ ਦਾਲ ਲੈ ਕੇ ਸਾਰੇ ਧਰਮਾਂ ਦੀ ਜਾਗ ਪਾਤੋਂ ਜਾਗ ਪਾਤੋਂ ਜਿਹੜਾ ਰਹਿਤ ਸਮਾਜ ਦੀ ਸਿਰਜਣਾ ਨਸ਼ੇ ਤੋਂ ਮੁਕਤ ਸਮਾਜ ਦੀ ਸਿਰਜਣਾ ਵਾਸਤੇ ਅੱਗੇ ਵਧਿਏ ਜਿਹੜਾ ਆਪਸੀ ਜਿਹੜਾ ਧਰਮਾਂ ਦਾ ਟਕਰਾਵ ਆ ਉਹ ਤੋਂ ਵੀ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈਗਾ ਸਦਾਤ ਇਸੇ ਨਾਲ ਕੋਈ ਬਹਿਰੀ ਨਹੀਂ ਬਗਾਨਾ ਸਭ ਸੰਗ ਨੂੰ ਬਣਾਈ ਸਾਡਾ ਕਿਸੇ ਵੀ ਧਰਮ ਨਾਲ ਕਿਸੇ ਵੀ ਜਾਤ ਨਾਲ ਕੋਈ ਵਿਰੋਧ ਨਹੀਂ ਸਾਡਾ ਤਾਂ ਵਿਰੋਧ ਆ ਜ਼ੁਲਮ ਨਾਲ ਜਿਹੜੇ ਵੀ ਕੋਈ ਜ਼ੁਲਮੀ ਹੈ ਆ ਉਹਦੇ ਖਿਲਾਫ ਸਿੱਖ ਹਮੇਸ਼ਾ ਲੜਦਾ ਆ ਤੇ ਲੜਦਾ ਰਹੇਗਾ ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਆ ਸਿੱਖਾਂ ਦੇ। ਇਸ ਤਰ੍ਹਾਂ ਕਿ ਸਾਡੇ ਤੇ ਕਿੰਨੇ ਵੀ ਜ਼ੁਲਮ ਹੋ ਰਹੇ ਆ ਚਾਹ ਤੋ ਸਰਕਾਰਾਂ ਕਰ ਰਹੀਆਂ ਆ ਆਪਾਂ ਸਾਰੇ ਜਣੇ ਪਹਿਲਾਂ ਵੀ ਫੜ ਕੇ ਜਵਾਬ ਦਿੰਦੇ ਰਹੇ ਆ ਕਿਉਂ ਹੁਣ ਵਾਲੇ ਸਮੇਂ ਚ ਵੀ ਆਪਾਂ ਤੇ ਜਵਾਬ خلاف آ اس کر کے, کے, کے یہاں بےنتی پروان کر معافی چاہتے ہیں جان لگے بھی تو چرن چیری اپیل ہے کہ بڑے سہجا رستے چولی کالی نہیں کرنی کیونکہ جن زیادہ